ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੰਪਲੈਕਸ ਦਾ ਮਾਮਲਾ ਹੈ, ਜਿਸ ਦੇ ਵਿੱਚ ਦੋ ਅਫਸਰਾਂ ਦੇ ਵਿਚਾਲੇ ਹੀ ਜਿਹੜੀ ਹੈ ਅਣਬਣ ਹੋ ਜਾਂਦੀ ਹੈ, ਖਿੱਚੋਤਾਣ ਹੁੰਦੀ ਹੈ, ਇੱਕ ਦੂਜੇ ਦੇ ਨਾਲ ਬਹਿਸ ਹੁੰਦਿਆਂ ਹੁੰਦਿਆਂ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਇੱਕ ਪੁਲਿਸ ਵਾਲੇ ਨੇ, ASI ਨੇ ਹਾਈ ਕੋਰਟ ਦੇ ਇੱਕ ਪ੍ਰੋਟੋਕਾਲ ਅਫਸਰ ਦੇ ਸਿਰ ਦੇ ਉੱਤੇ ਪਿਸਟਲ ਹੀ ਤਾਣ ਦਿੱਤੀ, ਜਿਸ ਦੇ ਕਰਕੇ ਹੁਣ ਉਸ ਦੇ ਉੱਤੇ ਕਤਲ ਕਰਨ ਦੇ ਇਰਾਦੇ ਦਾ ਪਰਚਾ ਦਰਜ ਕਰ ਦਿੱਤਾ ਗਿਆ। ਸੈਕਟਰ 3 ਥਾਣਾ Chandigarh ਦੇ ਵਿੱਚ ਇਹ ਪਰਚਾ ਦਰਜ ਹੋਇਆ ਹੈ। ਦਰਅਸਲ ਇਹ ਮਾਮਲਾ ਵਿਗੜਿਆ ਕਿਉਂ? ਕਿਸੇ ਗੱਲ ਨੂੰ ਲੈ ਕੇ ਹੋਈ ਬਹਿਸ ਤੋਂ ਬਾਅਦ ਆਪਸ ਦੇ ਵਿੱਚ ਹੋਈ ਹੱਥੋਂ-ਪਾਈ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਇੱਕ ASI, ਜਿਹੜਾ ਕਿ ਡਿਊਟੀ ਤੇ ਤੈਨਾਤ ਖੁਦ ਵੀ ਹੁੰਦਾ ਹੈ, ਉਹ ਹਾਈ ਕੋਰਟ ਦੇ ਪ੍ਰੋਟੋਕਾਲ ਅਫਸਰ ਇੱਕ ਅਧਿਕਾਰੀ ਦੇ ਉੱਤੇ ਹੀ ਪਿਸਟਲ ਤਾਣ ਦਿੰਦਾ ਹੈ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਤੇ ਪਹੁੰਚਦੇ ਨੇ ਸੈਕਟਰ 3 ਥਾਣੇ ਦੇ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ। ਦੋਨਾਂ ਪੱਖਾਂ ਨੂੰ ਸੁਣਿਆ ਵੀ ਜਾਂਦਾ ਹੈ, ਨਾਲ ਹੀ ਦੋਨਾਂ ਪਾਸਿਆਂ ਤੋਂ ਦੋਨਾਂ ਅਧਿਕਾਰੀਆਂ ਦਾ ਜਿਹੜੇ ਆਪਸ ਵਿੱਚ ਭਿੜੇ ਸਨ ਉਹਨਾਂ ਦਾ ਮੈਡੀਕਲ ਕਰਵਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ASI Dilbag Singh ਦੇ ਉੱਤੇ ਕਤਲ ਦੇ ਇਰਾਦੇ ਦੀ ਧਾਰਾ ਲਗਾ ਕੇ ਪਰਚਾ ਵੀ ਦਰਜ ਕਰ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ ਕਿ ਮੋਹਾਲੀ ਕੋਰਟ ਦੇ ਵਿੱਚ ਵੀ ਇੱਕ ਇੰਸਪੈਕਟਰ ਨੇ ਮੋਹਾਲੀ ਅਦਾਲਤ ਦੇ ਚੌਂਕੀਦਾਰ ਦੇ ਨਾਲ ਬਦਤਮੀਜ਼ੀ ਕੀਤੀ, ਘਸੁੰਨ ਮਾਰੇ, ਕੁੱਟਮਾਰ ਕੀਤੀ, ਚਾਬੀਆਂ ਧੱਕੇ ਨਾਲ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਗੇਟ ਦੀ, ਜਦੋਂ ਬਿਕਰਮ ਮਜੀਠੀਆ ਦੀ ਪੇਸ਼ੀ ਹੋਣੀ ਸੀ। ਤਾਂ ਉਸ ਨੂੰ ਲੈ ਕੇ ਵੀ ਉਹ 6 ਜੁਲਾਈ ਦਾ ਮਾਮਲਾ ਦੱਸਿਆ ਗਿਆ ਸੀ। ਮੋਹਾਲੀ ਅਦਾਲਤ ਦੇ ਧਿਆਨ ਵਿੱਚ ਜਦੋਂ ਮਾਮਲਾ ਆਉਂਦਾ ਤਾਂ ਫਿਰ ਇਸ ਦੀ ਪੂਰੀ ਇੱਕ ਪੈਟਰਨ ਦੇ ਜ਼ਰੀਏ, ਇੱਕ ਪ੍ਰਕਿਰਿਆ ਦੇ ਜ਼ਰੀਏ FIR ਦਰਜ ਕਰਨ ਦੀ ਵੀ ਗੱਲ ਆਖੀ ਜਾਂਦੀ ਹੈ। ਤਾਂ ਉਸ ਇੰਸਪੈਕਟਰ ਨੂੰ ਸਸਪੈਂਡ ਵੀ ਕੀਤਾ ਜਾਂਦਾ ਹੈ, ਜਸ਼ਨਪ੍ਰੀਤ ਸਿੰਘ, ਤੇ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਂਦਾ ਹੈ। ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਹਾਲੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਉਸ ਮਾਮਲੇ ਦੇ ਵਿੱਚ। ਉਹ ਵੀ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਬਣਿਆ ਸੀ ਕਿ ਪੁਲਿਸ ਵਾਲਿਆਂ ਦੀ ਕੁਝ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਆਪਣੇ ਆਪੇ ਤੋਂ ਬਾਹਰ ਕਿਉਂ ਹੋ ਜਾਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਕਿੱਥੇ ਕਿਸ ਤਰ੍ਹਾਂ ਡਿਊਟੀ ਨਿਭਾਉਣੀ ਹੈ। ਉੱਥੇ ਮੋਹਾਲੀ ਅਦਾਲਤ ਦੇ ਕੰਪਲੈਕਸ ਦੇ ਅੰਦਰ ਇੱਕ ਪੁਲਿਸ ਅਧਿਕਾਰੀ ਨੇ ਅਜਿਹੀ ਅਣਗਹਿਲੀ ਤੇ ਬਦਤਮੀਜ਼ੀ ਕੀਤੀ, ਗੁੰਡਾਗਰਦੀ ਕੀਤੀ, ਜਿਸ ਦੇ ਕਰਕੇ ਅਦਾਲਤ ਨੇ ਸਖਤੀ ਦੇ ਨਾਲ ਉਸ ਨੂੰ ਨਿਪਟਣਾ ਚਾਹਿਆ ਔਰ ਉਸ ਦੇ ਖਿਲਾਫ ਪਰਚਾ ਦਰਜ ਕਰਨ ਦਾ ਹੁਕਮ ਦਿੱਤਾ ਜਾਂਦਾ ਹੈ ਔਰ SSP Mohali ਨੂੰ ਇਹ ਹੁਕਮ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਪ੍ਰੋਟੋਕਾਲ ਦੇ ਮੁਤਾਬਕ FIR ਦਰਜ ਹੁੰਦੀ ਹੈ। ਪਹਿਲਾਂ ਤਾਂ ਇਹ ਵੀ ਉੱਥੇ ਪਤਾ ਲੱਗਿਆ ਸੀ ਕਿ ਉਸ ਚੌਂਕੀਦਾਰ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਤੇ ਦਬਾਅ ਵੀ ਪਾਇਆ ਜਾਂਦਾ ਹੈ, ਪਰ ਬਾਅਦ ਵਿੱਚ ਅਦਾਲਤ ਨੇ ਕਿਹਾ ਕਿ ਮਾਮਲਾ ਹੁਣ ਦੋ ਵਿਅਕਤੀਆਂ ਦੇ ਵਿਚਕਾਰ ਦਾ ਨਹੀਂ ਹੈ, ਇਹ ਅਦਾਲਤ ਦੀ ਪ੍ਰਕਿਰਿਆ ਨੂੰ ਵੀ, ਪ੍ਰੋਟੋਕਾਲ ਨੂੰ ਵੀ ਭੰਗ ਕੀਤਾ ਗਿਆ। ਇੱਕ ਤਾਂ ਉਹ ਮਸਲਾ ਸੀ। ਹੁਣ ਤਾਜ਼ਾ ਮਸਲਾ ਜਿਹੜਾ ਇਹ ਹਾਈ ਕੋਰਟ ਕੰਪਲੈਕਸ ਦਾ ਹੈ। ਹੁਣ ਹਾਈ ਕੋਰਟ ਕੰਪਲੈਕਸ ਦੇ ਅੰਦਰ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਗੁੰਡਾਗਰਦੀ ਤੇ ਉਤਰ ਆਵੇ, ਇੱਕ ਦੂਜੇ ਦੇ ਉੱਤੇ ਪਿਸਟਲ ਤਾਣ ਦੇਵੇ, ਤਾਂ ਫਿਰ ਆਮ ਥਾਵਾਂ ਦੇ ਉੱਤੇ ਆਮ ਲੋਕਾਂ ਦੇ ਝਗੜਿਆਂ ਝਮੇਲਿਆਂ ਦੇ ਵਿੱਚ ਜਦੋਂ ਪੁਲਿਸ ਜਾਂਦੀ ਹੈ ਤਾਂ ਕੀ ਕਰਦੀ ਹੋਏਗੀ, ਇਹ ਇੱਕ ਉਦਾਹਰਨ ਸਾਫ਼ ਤੇ ਸਪਸ਼ਟ ਨਜ਼ਰ ਆ ਰਹੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੰਪਲੈਕਸ ਦੇ ਅੰਦਰ ਬੁੱਧਵਾਰ ਦੁਪਹਿਰ ਦੀ ਗੱਲ ਦੱਸੀ ਜਾ ਰਹੀ ਹੈ ਕਿ ਇੱਕ ਜਸਟਿਸ ਦੇ ਸੁਰੱਖਿਆ ਕਰਮੀ, ਜਿਸ ਨੂੰ PSO ਕਿਹਾ ਜਾਂਦਾ ਹੈ, ਤੇ ਇੱਕ ਚੀਫ ਕੋਰਟ ਦੇ ਅਧਿਕਾਰੀ ਦੇ ਵਿਚਾਲੇ ਤਿੱਖੀ ਬਹਿਸ ਹੋ ਜਾਂਦੀ ਹੈ। ਬਾਅਦ ਵਿੱਚ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਹੈ। ਇਸੇ ਦੇ ਦੌਰਾਨ PSO ਨੇ ਪਿਸਟਲ ਕੱਢੀ ਔਰ ਤਾਣ ਦਿੱਤੀ, ਇਹ ਦੋਸ਼ ਲਗਾਇਆ ਹਾਈ ਕੋਰਟ ਦੇ ਪ੍ਰੋਟੋਕਾਲ ਅਫਸਰ ਨੇ। ਘਟਨਾ ਦੀ ਪੂਰੀ ਸੂਚਨਾ ਮਿਲਦੇ ਹੀ ਹਾਈ ਕੋਰਟ ਚੌਂਕੀ ਤੇ ਸੈਕਟਰ 3 ਥਾਣਾ ਪੁਲਿਸ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਮੌਕੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੋਨਾਂ ਪੱਖਾਂ ਤੋਂ ਮੈਡੀਕਲ ਵੀ ਕਰਵਾ ਲਿਆ ਨਾਲ ਦੇ ਨਾਲ, ਔਰ ਜਾਂਚ ਤੋਂ ਬਾਅਦ ਸੈਕਟਰ 3 ਥਾਣਾ ਪੁਲਿਸ ਨੇ ASI Dilbag ਦੇ ਖਿਲਾਫ ਕਤਲ ਕਰਨ ਦੀ ਕੋਸ਼ਿਸ਼ ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ। ਕੋਰਟ ਅਧਿਕਾਰੀ ਦਲਵਿੰਦਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਦੋਸ਼ ਲਗਾਇਆ ਸੀ ਕਿ ਡਿਊਟੀ ਨੂੰ ਲੈ ਕੇ ASI Dilbag Singh ਨੇ ਉਸ ਦੇ ਨਾਲ ਗੱਲਬਾਤ ਹੋ ਰਹੀ ਸੀ, ਉਦੋਂ ਤੋਂ ਹੀ ਉਸਨੇ ਸੁਰੱਖਿਆ ਕਰਮੀ ਨੇ ਪਹਿਲਾਂ ਗਾਲੀ ਗਲੋਚ ਕਰਨੀ ਸ਼ੁਰੂ ਕੀਤੀ, ਫਿਰ ਅਚਾਨਕ ਹੀ ਪਿਸਟਲ ਕੱਢ ਕੇ ਉਸਨੇ ਤਾਣ ਦਿੱਤੀ। ਉਸਨੇ ਇਹ ਵੀ ਦੱਸਿਆ ਕਿ ਮੌਕੇ ਤੇ ਮੌਜੂਦ ਹੋਰ ਕਰਮਚਾਰੀਆਂ ਨੇ ਵੀ ਵਿੱਚ ਆ ਕੇ ਬਚਾਅ ਕੀਤਾ, ਦਿਲਬਾਗ ਸਿੰਘ ਨੂੰ ਫੜਿਆ, ਫਿਰ ਜਾ ਕੇ ਕਿਤੇ ਸਥਿਤੀ ਆ ਜਿਹੜੀ ਉਹ ਕਾਬੂ ਵਿੱਚ ਆਉਂਦੀ ਹੈ। ਔਰ ਸਾਡੇ ਜਾਣਕਾਰਾਂ ਤੋਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਜਦੋਂ CCTV ਕੈਮਰੇ ਦੀ ਫੁਟੇਜ ਖੰਗਾਲੀ ਗਈ ਤਾਂ ਜਿੱਥੇ ਪਿਸਟਲ ਤਾਣੀ ਗਈ ਹੈ ਉਸ ਦੀ CCTV footage ਤਾਂ ਨਹੀਂ ਆਈ ਸਾਹਮਣੇ, ਪਰ ਕੁਝ ਉੱਥੇ ਲੋਕ ਮੌਕੇ ਤੇ ਮੌਜੂਦ ਲੋਕਾਂ ਨੇ ਇਸ ਗੱਲ ਦੀ ਗਵਾਹੀ ਜ਼ਰੂਰ ਭਰੀ ਹੈ ਕਿ ਹਾਂ, ASI Dilbag Singh Highcourt ਦੇ ਉਸ ਪ੍ਰੋਟੋਕਾਲ ਅਫਸਰ ਦੇ ਨਾਲ ਬਦਤਮੀਜ਼ੀ ਕਰਦਾ ਦਿਖਾਈ ਦੇ ਰਿਹਾ ਸੀ। ਧੱਕਾ ਮੁੱਕੀ ਜਦੋਂ ਹੋ ਰਹੀ ਸੀ ਉਹ ਤਸਵੀਰ ਜ਼ਰੂਰ ਸਾਹਮਣੇ ਆਈ ਹੈ, ਇਸ ਤਰ੍ਹਾਂ ਪਤਾ ਲੱਗਿਆ। ਹੁਣ ASI Dilbag Singh ਨੇ ਪੁਲਿਸ ਦੇ ਸਾਹਮਣੇ ਇਹਨਾਂ ਸਾਰੇ ਜਿਹੜੇ ਦੋਸ਼ ਉਸ ਤੇ ਲੱਗੇ ਨੇ, ਹਾਲਾਂਕਿ ਇਨਕਾਰ ਤਾਂ ਕਰ ਦਿੱਤਾ ਹੈ, ਪਰ ਉਸ ਦੇ ਉੱਤੇ ਪਰਚਾ ਜ਼ਰੂਰ ਦਰਜ ਹੋ ਗਿਆ। ਹੁਣ ਦਲਵਿੰਦਰ ਸਿੰਘ ਜਿਹੜਾ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ ਸੀ, ਉਸਨੇ ਸਿਰਫ ਕਿਹਾ ਸੀ ਕਿ ਗਲਤ ਵਿਵਹਾਰ ਨਾ ਕਰੋ। ਪਿਸਟਲ ਤਾਨਣ ਦੇ ਨੂੰ ਲੈ ਕੇ ਉਸਨੇ ਪੂਰੀ ਤਰ੍ਹਾਂ ਝੂਠਾ ਦੱਸਿਆ ਕਿ ਪਹਿਲਾਂ ਉਸਨੇ ਬਦਤਮੀਜ਼ੀ ਕੀਤੀ, ਉਸ ਨੂੰ ਰੋਕਿਆ ਗਿਆ। ਇਹ ਹੁਣ ਉਸ ASI ਦਾ ਕਹਿਣਾ ਸਫਾਈ ਦੇ ਰੂਪ ਦੇ ਵਿੱਚ, ਪਿਸਟਲ ਮੈਂ ਨਹੀਂ ਤਾਣੀ, ਇਹ ਉਸ ਵੱਲੋਂ ਕਿਹਾ ਜਾ ਰਿਹਾ ਹੈ, ਪਰ ਮਾਮਲਾ ਭਖਦਾ ਹੋਇਆ ਦੇਖ ਕੇ ASI ਦੇ ਖਿਲਾਫ ਪਰਚਾ ਜ਼ਰੂਰ ਦਰਜ ਹੋ ਗਿਆ। ਕਿਸੇ ਕੰਮ ਨੂੰ ਲੈ ਕੇ ਉਹ ਅੰਦਰ ਜਾਣਾ ਚਾਹੁੰਦਾ ਸੀ, ਉਦੋਂ ਦਲਵਿੰਦਰ ਸਿੰਘ ਨੇ ਉਹਨਾਂ ਨੂੰ ਰੋਕਿਆ ਤੇ ਵਿਵਾਦ ਸ਼ੁਰੂ ਹੋ ਜਾਂਦਾ ਹੈ। ਹੁਣ ASI ਕਿਸੇ ਕੰਮ ਨੂੰ ਲੈ ਕੇ ਜਿਹੜੀ ਥਾਂ ਦੇ ਉੱਤੇ ਇਹ ਝਗੜਾ ਹੋਇਆ ਉੱਥੇ ਅੰਦਰ ਐਂਟਰੀ ਕਰਨਾ ਚਾਹੁੰਦਾ ਸੀ, ਪਰ ਪ੍ਰੋਟੋਕਾਲ ਅਫਸਰ ਨੇ ਉਸ ਨੂੰ ਰੋਕਿਆ ਕਿਸੇ ਵਜ੍ਹਾ ਦੇ ਕਰਕੇ, ਪਰ ਉਹ ਨਹੀਂ ਰੁਕਿਆ। ਉਸਨੇ ਕਿਹਾ ਹੋਣਾ ਕਿ ਉਹ ਤੇ ਮਹਿਕਮੇ ਦੇ ਵਿੱਚ ਕੰਮ ਕਰਨ ਵਾਲਾ, ਉਸ ਨੂੰ ਕਿਵੇਂ ਰੋਕਿਆ ਗਿਆ। ਇੱਥੋਂ ਤਕਰਾਰ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਦਲਵਿੰਦਰ ਸਿੰਘ ਨੇ ਜੱਜਾਂ ਦੀ ਸੁਰੱਖਿਆ ਵਿਵਸਥਾ ਨੂੰ ਦੇਖਣ ਵਾਲੇ ਅਧਿਕਾਰੀ ਦੇ ਤੌਰ ਦੇ ਉੱਤੇ ਕੰਮ ਕਰਨਾ ਹੁੰਦਾ ਹੈ ਹਾਈ ਕੋਰਟ ਦੇ ਕੰਪਲੈਕਸ ਅੰਦਰ। ਉਹਨਾਂ ਨੇ ਇਹ ਗੱਲ ਨੂੰ ਸੁਨਿਸ਼ਚਿਤ ਕਰਨਾ ਹੁੰਦਾ ਹੈ, ਯਕੀਨੀ ਬਣਾਉਣਾ ਹੁੰਦਾ ਹੈ ਕਿ ਕੋਈ ਗਨਮੈਨ ਦੀ ਕਿੱਥੇ ਡਿਊਟੀ ਹੈ ਔਰ ਕੌਣ ਆਪਣੀ ਥਾਂ ਦੇ ਉੱਤੇ ਡਿਊਟੀ ਨਿਭਾ ਰਿਹਾ ਹੈ ਤੇ ਕੌਣ ਛੁੱਟੀ ਤੇ ਹੈ। ਇਹ ਸਾਰੀਆਂ ਗੱਲਾਂ ਦਾ ਧਿਆਨ ਦਲਵਿੰਦਰ ਸਿੰਘ ਨੇ ਰੱਖਣਾ ਹੁੰਦਾ ਹੈ। ਹੁਣ ਦੋਨਾਂ ਪੱਖਾਂ ਨੂੰ ਜਾਣ ਨੇ ਇੱਕ ਦੂਸਰੇ ਦੇ ਉੱਤੇ ਗਾਲੀ ਗਲੋਚ ਕਰਨ ਦਾ ਤੇ ਮਾੜਾ ਵਿਵਹਾਰ ਕਰਨ ਦਾ ਦੋਸ਼ ਲਗਾਇਆ। ਪਰ ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਹਾਈ ਕੋਰਟ ਦੇ ਕੰਪਲੈਕਸ ਦੇ ਵਿੱਚ ਲੱਗੇ ਸੀਸੀਟੀਵੀ ਦੀ ਜਾਂਚ ਵੀ ਕੀਤੀ ਹੈ। ਜਿਸ ਸਥਾਨ ਦੇ ਉੱਤੇ ਘਟਨਾ ਹੋਈ ਹੈ, ਉੱਥੇ ਸੀਸੀਟੀਵੀ ਲੱਗੇ ਜ਼ਰੂਰ ਹੋਏ ਨੇ। ਪੁਲਿਸ ਦਾ ਕਹਿਣਾ ਹੈ ਕਿ ਫੁਟੇਜ ਦੀ ਜਾਂਚ ਤੋਂ ਬਾਅਦ ਹੀ ਇਹ ਸਪਸ਼ਟ ਹੋਵੇਗਾ ਕਿ ਅਸਲ ਦੇ ਵਿੱਚ ਕੀ ਹੋਇਆ ਸੀ, ਕਿਸ ਨੇ ਪਹਿਲਾਂ ਬਦਤਮੀਜ਼ੀ ਕੀਤੀ ਜਾਂ ਕਿਸ ਨੇ ਪਹਿਲਾਂ ਗਾਲੀ ਗਲੋਚ ਕੀਤਾ, ਇਹ ਹੁਣ ਸੀਸੀਟੀਵੀ ਫੁਟੇਜ ਦੱਸੇਗੀ। ਪਰ ਸੀਸੀਟੀਵੀ ਫੁਟੇਜ ਆ ਜਿਹੜੀ, ਉਹ ਇਹ ਵੀ ਪਤਾ ਲੱਗਿਆ ਕਿ ਜਿਹੜੀ ਥਾਂ ਦੇ ਉੱਤੇ ਘਟਨਾ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਦੀ ਸ਼ਾਇਦ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਸਾਹਮਣੇ ਵੀ ਨਹੀਂ ਆ ਸਕੀ, ਉਹ ਨਹੀਂ ਮਿਲ ਸਕੀ। ਪਰ ਜਿੱਥੇ ਧੱਕਾ ਮੁੱਕੀ ਹੋ ਰਹੀ ਹੈ, ASI Dilbag Singh Dalvinder Singh ਦੇ ਉੱਤੇ ਟੁੱਟ ਕੇ ਪੈ ਰਿਹਾ, ਉਹ ਜ਼ਰੂਰ ਜਿਹੜੀ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਉਸ ਨੂੰ ਲੈ ਕੇ ਹੀ ਜਾਂਚ ਪੜਤਾਲ ਪੁਲਿਸ ਕਰ ਰਹੀ ਹੈ। ਇਸ ਘਟਨਾ ਤੋਂ ਬਾਅਦ ਹਾਈ ਕੋਰਟ ਦੇ ਕੰਪਲੈਕਸ ਦੇ ਵਿੱਚ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਨੇ। ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਦੇ ਵਿੱਚ ਕਿਹਾ ਕਿ ਅੱਗੇ ਦੀ ਕਾਰਵਾਈ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕੀਤੀ ਜਾਏਗੀ। ਫਿਲਹਾਲ ਪੁਲਿਸ ਦੇ ASI ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਧਾਰਾ 307 ਦੇ ਤਹਿਤ, ਯਾਨੀ ਕਿ 109 BNS ਦੇ ਤਹਿਤ ਵੀ ਮਾਮਲਾ ਦਰਜ ਕੀਤਾ ਦੱਸਿਆ ਜਾ ਰਿਹਾ ਹੈ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਜੇਕਰ ਹਾਈ ਕੋਰਟ, ਹੋਰ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਫਿਰ ਆਮ ਥਾਵਾਂ ਦੇ ਉੱਤੇ, ਪਬਲਿਕ ਪਲੇਸ ਦੇ ਉੱਤੇ, ਬਾਜ਼ਾਰਾਂ, ਗਲੀਆਂ, ਸੜਕਾਂ ਦੇ ਉੱਤੇ ਕਿਸ ਤਰ੍ਹਾਂ ਦੀ ਗੁੰਡਾਗਰਦੀ ਵਰਦੀਧਾਰੀਆਂ ਵੱਲੋਂ ਕੀਤੀ ਜਾਂਦੀ ਹੈ, ਇਹ ਆਪਣੇ ਆਪ ਦੇ ਵਿੱਚ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਸੈਕਟਰ 3 ਥਾਣੇ ਦੇ ਵਿੱਚ ਜਿੱਥੇ ਮਾਮਲਾ ਦਰਜ ਹੋਇਆ, ਇਹ ਤਫਤੀਸ਼ ਕਰਦਿਆਂ ਹੋਇਆਂ ਗੱਲ ਕਿੱਥੋਂ ਤੱਕ ਪੁੱਜਦੀ ਹੈ। ਵਾਕਈ ASI ਦਾ ਹੀ ਕਸੂਰ ਨਿਕਲਦਾ ਇਕੱਲੇ ਦਾ, ਜਿਸ ਨੇ ਪਿਸਟਲ ਤਾਣੀ ਦਲਵਿੰਦਰ ਸਿੰਘ ਦੇ ਉੱਤੇ, ਜਾਂ ਫਿਰ ਪ੍ਰੋਟੋਕਾਲ ਅਫਸਰ ਦਾ ਵੀ ਇਸ ਵਿੱਚ ਕਸੂਰ ਪਾਇਆ ਜਾਂਦਾ? ਇਹ ਤਾਂ ਹੁਣ ਜਾਂਚ ਦੀ ਰਿਪੋਰਟ ਦੱਸੇਗੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।